ਸਤਿਗੁਰੂ ਨੇ ਉੱਥੇ ਫਿਰ ਉਪਦੇਸ਼ ਦਿੱਤਾ, ਕਹਿਣ ਲੱਗੇ ਤੁਸੀਂ ਇਹਨੂੰ ਮਾਰਿਆ, ਈਰਖਾ ਅਧੀਨ ਮਾਰਿਆ। ਕਹਿੰਦੇ ਤਿੰਨ ਤਰ੍ਹਾਂ ਦੀ ਬਿਰਤੀ ਦੇ ਲੋਕ ਆਉਂਦੇ ਆ। ਇੱਕ ਪੱਥਰ ਬਣਦੇ ਆ, ਰਹਿੰਦੇ ਵੀ ਬਾਣੀ ਚ ਆ, ਸੰਗਤ ਵਿੱਚ ਆ, ਪਰ ਸੱਚੀ ਮੁੱਚੀ ਕਈ ਸਾਲ ਲੰਘਣ ਤੋਂ ਬਾਅਦ ਵੀ ਪੱਥਰ ਦੇ ਪੱਥਰ ਹੀ ਰਹਿੰਦੇ ਆ, ਭਿੱਜਦੇ ਕੋਈ ਨਹੀਂ। ਉਹ ਬਾਣੀ ਨੂੰ ਨੌਲੇਜ ਦੀ ਤਰ੍ਹਾਂ ਲੈਂਦੇ ਆ, ਇਹ ਗਿਆਨ ਹੋ ਗਿਆ ਜੀ, ਆਧੁਨਿਕ ਯੁੱਗ ਹੋ ਗਿਆ ਜੀ, ਸੱਚੀ ਮੁੱਚੀ ਅੰਦਰ ਸੁੱਕ ਜਾਂਦਾ, ਪੱਥਰ ਹੈ, ਪਾਣੀ 'ਚ ਨਹੀਂ। ਤੇ ਪੱਥਰ ਪਾਣੀ 'ਚ ਬੈਠਾ ਵੱਧ ਪਾਣੀ ਦੀ ਵਿਆਖਿਆ ਕਰ ਰਿਹਾ ਤੇ ਆਪ ਭਿੱਜ ਨਹੀਂ ਰਿਹਾ। ਮੰਨ ਲਓ ਕਹਿਣ ਲੱਗੇ ਇਹ ਕਠੋਰ ਬੰਦੇ ਨੇ, ਅਸਲ 'ਚ ਇਹਨਾਂ ਨੂੰ ਗੁਰੂ ਰਾਮਦਾਸ ਕਹਿ ਗਏ, ਜਿਨ ਕੇ ਚਿੱਤ ਕਠੋਰ ਕੈਸੇ ਬਹਿ ਨ ਸਤਿਗੁਰ ਪਾਸ, ਉੱਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਉਹ ਵਲ ਛਲ ਕਰ ਚੱਤ ਕੱਢ ਦੇ, ਫਿਰ ਜਾਏ ਬਹਿਨ ਕੂੜਿਆਰਾਂ ਪਾਸ। ਵਿੱਚ ਸੱਚੇ ਕੂੜ ਨਾ ਗੱਡੀ, ਮਨ ਵੇਖੋ ਕਰਨ ਰਜਾਸ। ਕੂੜਿਆਰ ਕੂੜਿਆਰੀ ਜਾਏ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਹਜ਼ੂਰ ਕਹਿੰਦੇ ਨੇ ਇੱਕ ਪੱਥਰ ਨੇ, ਬਿਲਕੁਲ ਨਹੀਂ ਭਿੱਜਦੇ ਪਏ। ਦੂਜੇ ਕਹਿਣ ਲੱਗੇ ਮਿੱਟੀ ਦੀ ਤਰ੍ਹਾਂ ਨੇ, ਆਪਣੀ ਹੋਂਦ ਕੋਈ ਨਹੀਂ ਛੱਡਦੇ ਪਰ ਘੁਲ ਜਾਂਦੇ ਆ। ਮਿੱਟੀ ਘੁਲ ਜਾਏ, ਥੱਲੇ ਬਹਿ ਗਈ, ਡਲਾ ਤਾਂ ਸਾਰਾ ਪਿਘਲ ਗਿਆ ਨਾ, ਜੇ ਕਿ ਉਹ ਡਲਾ ਤਾਂ ਘੁਲ ਗਿਆ, ਪਰ ਉਹਦਾ ਜਿਹੜਾ ਆਪਣਾ ਤੱਤ ਹੈ ਮਿੱਟੀ ਦਾ, ਉਹਨੇ ਹੋਂਦ ਨਹੀਂ ਗਵਾਈ। ਪਹਿਲਾਂ ਆਕਾਰ 'ਚ ਵੀ ਸੀ, ਹੁਣ ਥੱਲੇ ਵਿਛ ਗਈ, ਪਰ ਹੈ ਤਾਂ ਹੱਥ ਮਾਰੋਗੇ ਫਿਰ ਨਿਕਲ ਆਉਣਾ ਉਹਨੇ। ਮਹਾਰਾਜ ਕਹਿੰਦੇ ਨੇ ਕੁਝ ਉਹ ਨੇ ਜਿਹੜੇ ਥੋੜਾ ਬਹੁਤਾ ਢਲਦੇ ਆ ਪਰ ਆਪਣੀ ਹੋਂਦ ਦੀ ਹੋਂਦ ਨਹੀਂ ਛੱਡਦੇ। ਤੀਜੇ ਉਹ ਗੁਰਮੁਖ ਨੇ ਨਾਮ ਰਸੀਏ, ਜਿਹੜੇ ਸੱਚੀ ਮੁੱਚੀ ਪਤਾਸੇ ਦੀ ਤਰ੍ਹਾਂ ਨੇ ਘੁਲ ਗਏ, ਪਛਾਣ ਹੀ ਕੋਈ ਨਹੀਂ, ਪਾਣੀ ਦੇ ਵਿੱਚ ਹੀ ਰੂਪ ਉਹਦਾ ਹੋ ਜਾਂਦੇ ਨੇ। ਕਹਿੰਦੇ ਜਿਹਨੂੰ ਤੁਸੀਂ ਮਾਰਿਆ, ਇਹ ਸੱਚੀ ਮੁੱਚੀ ਪਤਾਸੇ ਦੀ ਤਰ੍ਹਾਂ ਇਹ ਗੁਰੂ ਵਿੱਚ ਅਭੇਦ ਹੋ ਚੁੱਕਾ ਹੈ। ਮੈਂ ਫਿਰ ਬੇਨਤੀ ਕਰਾਂਗਾ, ਮੈਂ ਇੱਕ ਉਦਾਹਰਨ ਲਈ ਹੈ ਕਿ ਭਗਤੀ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਬੰਦਾ ਪੱਥਰ ਬਣ ਜਾਂਦਾ, ਕਠੋਰ ਬਣ ਜਾਂਦਾ। ਇਹ ਕਾਰਨ ਜਦੋਂ ਸਿਮਰਨ ਨਹੀਂ ਕਰਦਾ ਅੰਦਰ ਤੇ ਗੱਲ ਗੁਰੂ ਦੀ ਕਰਦਾ ਪਰ ਪੱਥਰ ਜਿਹਾ ਬਣਿਆ ਰਹਿੰਦਾ ਅੰਦਰ, ਭਿੱਜਦਾ ਕੋਈ ਨਹੀਂ। ਗੁਰੂ ਸਾਹਿਬ ਜੀ ਕਹਿ ਰਹੇ ਆ ਕਿ ਜਿਸ ਤਰ੍ਹਾਂ ਪੱਥਰ ਪਾਣੀ ਵਿੱਚ ਪਿਆ ਹੋਇਆ ਵਿੱਝਦਾ ਨਹੀਂ, ਵਿੰਨਿਆ ਨਹੀਂ ਜਾਂਦਾ, ਤੇ ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਆ ਉਹ ਬੰਦਾ ਹੈ ਜਿਹੜਾ ਭਗਤੀ ਤੋਂ ਹੀਣਾ ਹੈ। ਇਹਦਾ ਮਤਲਬ ਗੁਰੂ ਤੇਗ ਬਹਾਦਰ ਸਾਹਿਬ ਸਾਨੂੰ ਕਹਿੰਦੇ ਆ ਵੀ ਸਵੇਰ ਤੋਂ ਸਿਮਰਨ ਕਰੋ, ਹੁਣ ਤੋਂ ਸ਼ੁਰੂ ਕਰੋ। ਵਾਹਿਗੁਰੂ ਗੁਰਮੰਤਰ ਹੈ ਭਾਈ, ਪਰ ਇਹ ਮੈਂ ਸਿਰਫ ਸਿੱਖ ਹੋਣ ਦੇ ਨਾਤੇ ਜਪਾ ਸਕਣਾ, ਪਰ ਮੈਂ ਦ੍ਰਿੜ ਨਹੀਂ ਕਰਾ ਸਕਦਾ। ਦ੍ਰਿੜ ਕੇਵਲ ਪੰਜ ਪਿਆਰੇ ਹੀ ਕਰਾਉਂਦੇ ਆ, ਜੋ ਸਤਿਗੁਰੂ ਦੇ ਘਰ ਦਾ ਵਿਧਾਨ ਹੈ। ਮਰਿਆਦਾ ਦੇ ਕੋਈ ਅਰਥ ਨਹੀਂ। ਹਜ਼ੂਰ ਨੇ ਇੱਥੇ ਸ਼ਬਦ ਵਰਤੇ ਕਿ ਭਾਈ ਤੈਸੇ ਹੀ ਤੁਮ ਤਾਹਿ ਪਛਾਨੋ ਭਗਤਹੀਨ ਜੋ ਪ੍ਰਾਨੀ। ਜਿਹੜਾ ਭਗਤੀ ਤੋਂ ਹੀਣਾ ਬੰਦਾ ਬਸ ਪੱਥਰ ਹੈ।
ਅੱਗੇ ਜੀ ਫਿਰ ਮਾਲਕ ਜੀ ਸਤਿਗੁਰੂ ਉੱਤੇ ਸਮਝਾਇਆ, ਅੱਗੇ ਸਾਨੂੰ ਸੁਮੱਤ ਦਿਓ। ਕਲ ਮੈਂ, ਇੱਥੇ ਫਿਰ ਸ਼ਬਦ ਆ ਗਿਆ ਮੈਂ, ਮੈਂ ਦਾ ਅਰਥ ਵਿੱਚ, ਜਿੱਥੇ ਉੱਤੇ ਮੈਂ ਆਇਆ। ਕਲ ਮੈਂ ਮੁਕਤ ਨਾਮ ਤੇ ਪਾਵਤ, ਇਸ ਕਲਯੁਗ ਵਿੱਚ, ਇਸ ਸੰਸਾਰ ਵਿੱਚ ਜੇ ਕਿਸੇ ਨੇ ਮੁਕਤ ਹੋਣਾ ਤੇ ਨਾਮ ਨੇ ਹੀ ਮੁਕਤ ਕਰਨਾ।